ਬਾਬਾ ਪੱਤਨ ਸ਼ਾਹ ਦੀ ਯਾਦ ਵਿੱਚ ਛਿੰਝ ਮੁਕਾਬਲਾ ਕਰਵਾਇਆ ਗਿਆ। ਝੰਡੀ ਦੀ ਕੁਸ਼ਤੀ ਵਿੱਚ ਭੁਪਿੰਦਰ ਅਜਨਾਲਾ ਅਤੇ ਧਰਮਿੰਦਰ ਕੋਹਾਲੀ ਬਰਾਬਰ ਰਹੇ। ਧੰਨ ਧੰਨ ਬਾਬਾ ਪੱਤਨ ਸ਼ਾਹ ਦੀ ਯਾਦ ਵਿੱਚ ਪਿੰਡ ਮਾਧੋਕੇ ਵਿਖੇ ਛਿੰਝ ਮੁਕਾਬਲਾ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਅਖਾੜਿਆਂ ਤੋਂ ਆਏ ਪਹਿਲਵਾਨਾਂ ਨੇ ਹਿੱਸਾ ਲਿਆ। ਫਿਰ ਮੇਲੇ ਦੀ ਝੰਡੀ ਕੁਸ਼ਤੀ ਨਾਮੀ ਪਹਿਲਵਾਨ ਧਰਮਿੰਦਰ ਕੋਹਾਲੀ ਅਤੇ ਭੁਪਿੰਦਰ ਅਜਨਾਲਾ ਦੇ ਵਿਚਕਾਰ ਹੋਈ, ਜਿਸ ਵਿੱਚ ਪੱਚੀ ਮਿੰਟ ਤੱਕ ਫਸਵਾਂ ਮੁਕਾਬਲਾ ਹੋਇਆ, ਪਰ ਦੋਨੇ ਪਹਿਲਵਾਨ ਬਰਾਬਰ ਰਹੇ। ਇਸ ਤੋਂ ਇਲਾਵਾ ਸ਼ੇਰ ਮਾਧੋਕੇ ਨੇ ਵੰਸ਼ ਅੰਮ੍ਰਿਤਸਰ ਨੂੰ ਅਤੇ ਅਰਸ਼ ਮਾਧੋਕੇ ਨੇ ਸ਼ੰਕਰ ਗੋਲਬਾਗ ਨੂੰ ਚਿੱਤ ਕੀਤਾ। ਇਸ ਤੋਂ ਉਪਰੰਤ ਸਰਬਨ ਡੇਰਾ ਬਾਬਾ ਨਾਨਕ ਰੋਬਨ ਕੋਹਾਲੀ ਦੀ ਜੋੜੀ ਵਿੱਚ ਰੋਬਨ ਕੋਹਾਲੀ ਜੇਤੂ ਰਹੇ ਅਤੇ ਗੋਰਾ ਅਜਨਾਲਾ ਨੇ ਚੰਦਰ ਕੋਹਾਲੀ ਨੂੰ ਢਾਹ ਲਾ ਕੇ ਕੁਸ਼ਤੀ ਆਪਣੇ ਨਾਮ ਕੀਤੀ। ਸਦਾਬ ਕੋਹਾਲੀ, ਜੱਸਾ ਡੇਰਾ ਬਾਬਾ ਨਾਨਕ ਅਤੇ ਸਾਬਾ ਭਗਵਤ ਤੇ ਕਾਸ਼ੀ ਅੰਮ੍ਰਿਤਸਰ ਦੇ ਮੁਕਾਬਲੇ ਬਰਾਬਰ ਰਹੇ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕ ਕੁਸ਼ਤੀਆਂ ਦੇ ਮੁਕਾਬਲੇ ਦੇਖਣ ਲਈ ਪੁੱਜੇ ਹੋਏ ਹਨ ਅਤੇ ਉਹਨਾਂ ਨੇ ਭਰਪੂਰ ਆਨੰਦ ਮਾਣਿਆ। ਸੰਗਤਾਂ ਲਈ ਇਸ ਮੌਕੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਜੂਸ, ਆਈਸਕ੍ਰੀਮ ਦੇ ਲੰਗਰ ਵੀ ਵਰਤਾਏ ਗਏ। ਇਸ ਮੌਕੇ ਵਿਕਰਮਜੀਤ ਸਿੰਘ ਵਿੱਕੀ, ਗੁਰਜੀਤ ਸਿੰਘ ਘੁੱਕ ਨੰਬਰਦਾਰ, ਜਸ ਮਾਧੋਕੇ ਸਰਪੰਚ ਅਵਤਾਰ ਸਿੰਘ, ਹਰਪ੍ਰੀਤ ਸਿੰਘ ਮਾਧੋਕੇ ਪਹਿਲਵਾਨ, ਕਰਨ ਸਿੰਘ ਮਾਧੋਕੇ, ਵਰਿੰਦਰ ਸਿੰਘ ਮਾਧੋਕੇ, ਪਿੰਦਰ ਮਾਧੋਕੇ, ਮੰਗਲ ਸਿੰਘ ਪਹਿਲਵਾਨ ਸਾਹਿਬ ਮਾਧੋਕੇ ਅਤੇ ਮੇਜਰ ਸਿੰਘ ਦੋਧੀ ਸਮੇਤ ਵੱਡੀ ਗਿਣਤੀ ਵਿੱਚ ਇਸ ਮੌਕੇ ਇਲਾਕਾ ਨਿਵਾਸੀ ਹਾਜ਼ਰ ਸਨ।
ਅੱਜ ਪਿੰਡ ਮਾਧੋਕੇ ਵਿਖੇ ਧੰਨ ਧੰਨ ਬਾਬੇ ਪੱਤਨ ਸ਼ਾਹ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਜੋ ਹਰ ਸਾਲ ਸਾਡੇ ਪਿੰਡ ਹੁੰਦਾ ਸੀ, ਐਤਕੀ ਐਨ ਆਰ I ਭਰਾਵਾਂ ਤੇ ਇਹ ਵੀਰਾਂ ਦੇ ਸਹਿਯੋਗ ਨਾਲ, ਸਾਰੇ ਸਮੂਹ ਨਗਰ ਵਾਸੀਆਂ ਦੇ ਸਹਿਯੋਗ ਨਾਲ ਬਹੁਤ ਧੂਮਧਾਮ ਨਾਲ ਮਨਾਇਆ ਗਿਆ, ਜਿਹਦੇ ਵਿੱਚ ਲਗਭਗ ਪੰਜਾਹ ਦੇ ਕਰੀਬ ਕੁਸ਼ਤੀਆਂ ਹੋਈਆਂ ਤੇ ਝੰਡੀ ਦੀ ਕੁਸ਼ਤੀ ਜੋ ਕਿ ਇੱਕ ਲੱਖ ਰੁਪਏ ਦੀ ਹੋਣ ਜਾ ਰਹੀ ਹੈ, ਉਹ ਤੁਸੀਂ ਹੁਣ ਆਨੰਦ ਮਾਣੋਗੇ ਉਸ ਕੁਸ਼ਤੀ ਦਾ ਵੀ। ਧਰਮਿੰਦਰ ਕੋਹਾਲੀ ਤੇ ਭੁਪਿੰਦਰ ਅਜਨਾਲਾ ਦੇ ਵਿੱਚ ਹੋਣ ਡਈ ਹੈ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਵੀ ਸੰਗਤਾਂ ਸਾਡੇ ਪਿੰਡ, ਸਾਡੇ ਨਗਰ ਵਿੱਚ ਪਹੁੰਚੀਆਂ। ਜੀ ਆਇਆਂ ਨੂੰ, ਇੱਕ ਇੱਕ ਕਦਮ ਉਹਨਾਂ ਸਾਡੇ ਸਿਰ ਮੱਥੇ ਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।